ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia, ਜਿਹੜੇ ਕਿ ਆਪਣੀਆਂ ਮੁੱਛਾਂ ਨੂੰ ਤਾਅ ਦੇ ਕੇ, ਪੱਟਾਂ ਤੇ ਹੱਥ ਮਾਰ ਕੇ ਸੀਐਮ ਭਗਵੰਤ ਮਾਨ ਨੂੰ ਲਲਕਾਰਦੇ ਸੀਗੇ, ਸੱਤ ਮਹੀਨੇ ਨਾਭਾ ਦੀ ਜੇਲ੍ਹ ਦੇ ਵਿੱਚ ਕੱਟ ਕੇ ਆਏ, ਫਿਰ ਜਾ ਕੇ ਉਹਨਾਂ ਦੀ ਜ਼ਮਾਨਤ ਹੋਈ ਹੈ। ਇਹ ਜ਼ਮਾਨਤ ਜ਼ਿਆਦਾ ਦੇਰ ਤੱਕ ਨਹੀਂ ਰਹੇਗੀ, ਕਿਉਂਕਿ ਉਹਨਾਂ ਦੇ ਉੱਤੇ ਬਣਨ ਜਾ ਰਿਹਾ ਇੱਕ ਨਵਾਂ ਪਰਚਾ, ਨਾ ਸਿਰਫ Bikram Singh Majithia ਤੇ ਬਲਕਿ ਬਾਬਾ ਗੁਰਜਿੰਦਰ ਸਿੰਘ ਢਿੱਲੋਂ ਦੇ ਉੱਤੇ ਵੀ। ਆਖਰ ਸਾਰਾ ਮਾਮਲਾ ਕੀ ਹੈ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ Bikram Singh Majithia ਨੂੰ ਲੈ ਕੇ। ਯਾਨੀ Bikram Singh Majithia ਬਾਰੇ ਇੱਕ ਐਸੀ ਖਬਰ ਨੇ ਦਸਤਕ ਦੇ ਦਿੱਤੀ ਹੈ। ਪੰਜਾਬ ਦੇ ਕੁਝ ਬੁੱਧੀਜੀਵੀ ਲੋਕ ਤਾਂ ਪਹਿਲਾਂ ਹੀ ਕਹਿ ਰਹੇ ਸੀ, ਕਹਿੰਦੇ ਜੀ ਜਿਹੜਾ Bikram Singh Majithia ਦੇ ਜ਼ਮਾਨਤ ਨੂੰ ਲੈ ਕੇ ਉਹਨਾਂ ਦੇ ਸਮਰਥਕ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ ਕੇ ਰੌਲਾ ਪਾ ਰਹੇ ਨੇ, ਢੋਲ ਵਜਾ ਰਹੇ ਨੇ, ਹਾਲਾਂਕਿ ਉਹਨਾਂ ਦਾ ਹੱਕ ਹੈ, ਪਰ ਪਹਿਲਾਂ ਕਿਹਾ ਜਾ ਰਿਹਾ ਸੀ Bikram Singh Majithia ਫੇਰ ਤੋਂ ਨਾਭਾ ਦੀ ਜੇਲ੍ਹ ਦੇ ਵਿੱਚ ਅੰਦਰ ਜਾ ਸਕਦੇ ਨੇ। ਤਾਂ ਹੁਣ ਇੱਕ ਬਹੁਤ ਵੱਡੀ ਅਪਡੇਟ Bikram Singh Majithia ਹੀ ਨਹੀਂ ਬਲਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਜਿਹੜੇ ਕਿ ਮੁਖੀ ਨੇ, ਉਹਨਾਂ ਨੂੰ ਵੀ Bikram Singh Majithia ਦੇ ਨਾਲ ਜਦੋਂ ਦੀ ਉਹਨਾਂ ਨੇ ਮੁਲਾਕਾਤ ਕੀਤੀ ਔਰ ਉਹਨਾਂ ਨੂੰ ਉਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀ ਕਿ ਸਿਆਸੀ ਧਿਰ ਦੇ ਅੰਦਰ ਜ਼ਿਆਦਾ ਜਿਹੜੀ ਕਿ ਖਲਬਲੀ ਮਚਾਉਣ ਦੇ ਲਈ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਸੰਗਤਾਂ ਤੋਂ ਵੀ ਉੱਪਰ ਉੱਠ ਕੇ Bikram Singh Majithia ਦੇ ਨਾਲ ਮੁਲਾਕਾਤ ਕੀਤੀ ਔਰ ਦੂਜੇ ਪਾਸੇ ਉਹਨਾਂ ਨੇ ਸਿਆਸੀ ਧਿਰ ਦੇ ਵੱਲ ਜਿਹੜਾ ਕਿ ਆਪਣੇ ਕਦਮ ਵਧਾ ਦਿੱਤੇ ਨੇ। ਤਾਂ ਹੁਣ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ Bikram Singh Majithia ਬਾਰੇ ਇੱਕ ਐਸਾ ਸੁਨੇਹਾ, Bikram Singh Majithia ਦੇ ਉੱਤੇ ਇੱਕ ਨਵੇਂ ਕੇਸ ਨੇ ਫੇਰ ਤੋਂ ਦਸਤਕ ਦੇ ਦਿੱਤੀ ਹੈ। ਯਾਨੀ Bikram Singh Majithia ਇਸ ਗੱਲ ਨੂੰ ਖੁਦ ਕੁਝ ਹੀ ਘੰਟੇ ਪਹਿਲਾਂ ਆਪਣੀ ਜ਼ੁਬਾਨ ਦੇ ਵਿੱਚੋਂ ਕਹਿ ਚੁੱਕੇ ਨੇ ਕਿ ਪੰਜਾਬ ਦੀ ਸਰਕਾਰ ਮੇਰੇ ਸਿਰ ਤੇ ਕੋਈ ਨਵਾਂ ਕੇਸ ਮੜ੍ਹ ਸਕਦੀ ਹੈ, ਮੇਰੇ ਉੱਤੇ ਹਮਲਾ ਕਰਾ ਸਕਦੀ ਹੈ। ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਅਕਸਰ ਤੁਸੀਂ ਸੁਣਿਆ। ਪਰ ਦੂਜੇ ਪਾਸੇ ਚਰਚਾ ਜਿਹੜਾ ਕਿ ਰਾਧਾ ਸੁਆਮੀ ਡੇਰੇ ਦੇ ਮਾਲਕ ਕਹਿ ਲਓ, ਉਹ ਮੁਖੀ ਕਹਿ ਲਓ, ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੇ ਉੱਤੇ ਬਹੁਤ ਵੱਡੀ ਚਰਚਾ ਪੰਜਾਬ ਭਰ ਦੇ ਵਿੱਚ ਹੋਣ ਲੱਗ ਗਈ ਹੈ, ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕੀਤਾ Bikram Singh Majithia ਦੇ ਹੱਕ ਦੇ ਵਿੱਚ, ਇਸ ਗੱਲ ਨੂੰ ਲੈ ਕੇ ਪੰਜਾਬ ਭਰ ਦੇ ਵਿੱਚੋਂ ਮਾਮਲਾ ਕੀ ਖੜਾ ਹੋ ਰਿਹਾ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਦੂਜੇ ਪਾਸੇ Bikram Singh Majithia ਦੇ ਉੱਤੇ ਵਿਜੀਲੈਂਸ ਬਿਊਰੋ ਪੰਜਾਬ ਦੀ ਸਰਕਾਰ ਅੰਦਰ ਖਾਤੇ ਕਿਵੇਂ ਭਾਜੜਾਂ ਪਾ ਦਿੱਤੀਆਂ ਨੇ ਵਿਜੀਲੈਂਸ ਬਿਊਰੋ ਦੀਆਂ, ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਪੂਰੀ ਰਣਨੀਤੀ ਫੇਰ ਤੋਂ Bikram Singh Majithia ਦੀ ਬਣਾ ਲਈ ਹੈ। ਯਾਨੀ Bikram Singh Majithia ਚਿੱਟੇ ਦਾ ਤਸਕਰ ਹੈ, ਇਹ ਪੰਜਾਬ ਦੇ ਵਿੱਚ ਆਲਰੇਡੀ ਪਹਿਲਾਂ ਤੋਂ ਹੀ ਸਾਬਤ ਹੋ ਚੁੱਕਿਆ, ਕਿਉਂਕਿ ਇਹਦੀ ਪੁਸ਼ਟੀ ਕੌਣ ਕਰਦਾ ਹੈ? Bikram Singh Majithia ਦਾ ਸਾਥੀ ਜਗਦੀਸ਼ ਸਿੰਘ ਭੋਲਾ, ਜਿਹਨੇ ਹਾਲਾਂਕਿ ਕੋਰਟ ਦੇ ਅੰਦਰ ਖੜ ਕੇ ਗੱਲ ਕਹੀ ਸੀ, ਕਹਿੰਦਾ Bikram Singh Majithia ਮੇਰਾ ਦੋਸਤ ਆ, ਅਸੀਂ ਤਸਕਰੀ ਕਰਦੇ ਆ। ਉਹਨਾਂ ਨੇ ਖੁਲਾਸੇ ਕਰ ਦਿੱਤੇ ਸੀ। ਹਾਲਾਂਕਿ ਉਦੋਂ ਅਕਾਲੀ ਦਲ ਦੀ ਸਰਕਾਰ ਰਹੀ ਹੈ ਜਦੋਂ ਜਗਦੀਸ਼ ਸਿੰਘ ਭੋਲੇ ਨੇ ਇਹ ਖੁਲਾਸੇ ਕੀਤੇ। ਪਰ Bikram Singh Majithia ਦੇ ਉੱਤੇ ਜਿਹੜੇ ਕਿ ਸਿਆਸੀ ਮਾਹਰ ਨੇ ਔਰ ਬਹੁਤ ਵੱਡੇ ਸੀਨੀਅਰ ਪੱਤਰਕਾਰ, ਉਹਨਾਂ ਦੀ ਜ਼ੁਬਾਨੀ ਤੁਹਾਨੂੰ Bikram Singh Majithia ਦੇ ਉੱਤੇ ਇੱਕ ਬਹੁਤ ਵੱਡੀ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਮਾਹੌਲ ਪੰਜਾਬ ਦੇ ਅੰਦਰ ਫੇਰ ਤੋਂ Bikram Singh Majithia ਵਿਗਾੜਨ ਦੀ ਕੋਸ਼ਿਸ਼ ਕਰ ਚੁੱਕੇ ਨੇ। ਸੁਣੋ।
Bikram Singh Majithia ਜ਼ਮਾਨਤ ਤੇ ਜੇਲ੍ਹ ਚੋਂ ਬਾਹਰ ਤਾਂ ਆ ਗਏ ਨੇ, ਪਰ ਕੀ ਉਹਨਾਂ ਤੇ ਇੱਕ ਹੋਰ ਪਰਚੇ ਦੀ ਤਿਆਰੀ ਹੋ ਰਹੀ ਹੈ ਜਾਂ ਦੁਬਾਰਾ ਫੇਰ ਉਹਨਾਂ ਨੂੰ ਜੇਲ੍ਹ ਜਾਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ? ਉਹ ਆਪ ਮੀਡੀਆ ਦੇ ਵਿੱਚ ਇਸ ਗੱਲ ਦੇ ਦਾਅਵੇ ਵੀ ਕਰ ਰਹੇ ਨੇ, ਆਪਣੀ ਵਕੀਲਾਂ ਦੀ ਫੌਜ ਦਾ ਵੀ ਜ਼ਿਕਰ ਕਰਦੇ ਨੇ, ਪਰ ਨਾਲ ਨਾਲ ਜਦੋਂ ਇਹਨਾਂ ਗੱਲਾਂ ਦਾ ਜ਼ਿਕਰ ਆਉਂਦਾ ਤਾਂ ਸਵਾਲ ਖੜੇ ਹੁੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜਾ ਟਵੀਟ ਕੀਤਾ ਸੀਗਾ, ਉਹਦੇ ਤੋਂ ਬਾਅਦ ਕੀ ਅੰਦਰ ਖਾਤੇ ਵਿਜੀਲੈਂਸ ਨੂੰ ਵੀ ਭਾਜੜਾਂ ਪਾ ਦਿੱਤੀਆਂ ਗਈਆਂ ਜਾਂ ਬਾਕੀ ਏਜੰਸੀਆਂ ਪੰਜਾਬ ਦੀਆਂ ਜਿਹੜੀਆਂ ਉਹ Bikram Singh Majithia ਦੇ ਖਿਲਾਫ ਕੋਈ ਨਵਾਂ ਕੇਸ ਜਿਹੜਾ ਉਹ ਖੜਾ ਕਰਨ ਜਾ ਰਹੀਆਂ? ਭੱਟੀ ਸਾਹਿਬ।
ਪਹਿਲੀ ਗੱਲ ਤੇ ਆ ਵੀ Bikram Singh Majithia ਜਿੰਨਾ ਮਰਜ਼ੀ ਰੌਲਾ ਪਾਈ ਜਾਵੇ, ਨਾ ਉਹਨੂੰ ਟ੍ਰਾਇਲ ਕੋਰਟ ਨੇ, ਨਾ ਉਹਨੂੰ ਹਾਈ ਕੋਰਟ ਨੇ, ਤੇ ਬੇਲ ਜਾ ਕੇ ਮਿਲੀ ਆ ਸੁਪਰੀਮ ਕੋਰਟ ਤੋਂ, ਉਹ ਵੀ ਸੱਤਾਂ ਮਹੀਨਿਆਂ ਬਾਅਦ। ਸੱਤਾਂ ਮਹੀਨਿਆਂ ਬਾਅਦ ਤੁਹਾਨੂੰ ਬੇਲ ਮਿਲੀ ਆ ਤੇ ਬਾਹਰ ਆ ਕੇ ਤੁਸੀਂ ਬੜ੍ਹਕਾਂ ਮਾਰਦੇ ਹੋ ਜੀ ਮੈਂ ਬਾਂਹ ਸਰ੍ਹਾਣੇ ਦੇ ਕੇ ਸੌਂਦਾ ਸੀ, ਦੋ ਤਿੰਨ ਸਰ੍ਹਾਣੇ ਰੱਖਦਾ ਸੀ, ਇੱਕ ਗਿੱਟਿਆਂ ਥੱਲੇ, ਇੱਕ ਗੋਡਿਆਂ ਥੱਲੇ ਤੇ ਇੱਕ ਪੈਰ ਸਿਰ ਥੱਲੇ। ਜਿਹੜਾ ਸਿਰ ਥੱਲੇ ਰੱਖਿਆ ਹੁੰਦਾ ਸੀ ਉਹਦੇ ਤੇ ਮੇਰੀ ਘਰਵਾਲੀ ਦਾ ਨਾਂ ਲਿਖਿਆ ਹੁੰਦਾ ਸੀ, ਜਿਹੜਾ ਗੋਡਿਆਂ ਥੱਲੇ ਲਿਖਿਆ ਹੁੰਦਾ ਸੀ ਉੱਤੇ ਭਗਵੰਤ ਮਾਨ ਦਾ, ਤੇ ਜਿਹੜਾ ਗਿੱਟਿਆਂ ਤੇ ਲਿਖਿਆ ਹੁੰਦਾ ਸੀ ਦਿੱਲੀ ਵਾਲਿਆਂ ਦਾ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕੁੱਲ ਮਿਲਾ ਕੇ ਗੱਲ ਇਹ ਹੈ, Bikram Singh Majithia ਫੇਰ ਤੋਂ ਘੇਰਿਆ ਜਾਊਗਾ, ਕਿਉਂਕਿ ਉਹਨੇ ਬਹੁਤ ਵੱਡੇ ਪੱਧਰ ਦੇ ਉੱਤੇ ਚਿੱਟੇ ਦੀ ਤਸਕਰੀ ਪੰਜਾਬ ਦੇ ਅੰਦਰ ਆਲਰੇਡੀ ਕੀਤੀ ਹੈ। ਪਰ Bikram Singh Majithia ਦੀਆਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਿਹੜੀਆਂ ਫੇਰ ਤੋਂ ਉਹਨੇ ਕਰਤੂਤਾਂ ਕੀਤੀਆਂ ਨਾ, ਆ ਕੇ ਮੁੱਛਾਂ ਫੇਰ ਤੋਂ ਚੜਾਉਂਦਾ ਤੇ ਉਸ ਤੋਂ ਬਾਅਦ ਕਹਿੰਦਾ ਮੇਰੇ ਸਿਰ ਥੱਲੇ ਜਿਹੜਾ ਸਿਰਹਾਣਾ ਸੀ ਨਾ ਜੇਲ੍ਹ ਦੇ ਅੰਦਰ, ਉਹਦੇ ਉੱਤੇ ਮੇਰੀ ਘਰ ਵਾਲੀ ਦਾ ਨਾਂ ਲਿਖਿਆ ਸੀ, ਔਰ ਜਿਹੜਾ ਮੇਰੇ ਗੋਡਿਆਂ ਦੇ ਥੱਲੇ ਸਿਰਹਾਣਾ ਹੁੰਦਾ ਸੀ ਉਹਦੇ ਤੇ ਭਗਵੰਤ ਸਿੰਘ ਮਾਨ ਦਾ ਨਾਮ ਲਿਖਿਆ ਸੀ, ਔਰ ਜਿਹੜਾ ਕਹਿੰਦਾ ਮੇਰੇ ਗਿੱਟਿਆਂ ਦੇ ਥੱਲੇ ਹੁੰਦਾ ਸੀ ਉਹ ਤੇ ਦਿੱਲੀ ਵਾਲਿਆਂ ਦਾ ਨਾਮ ਲਿਖਿਆ ਸੀ। ਯਾਨੀ ਅਰਵਿੰਦ ਕੇਜਰੀਵਾਲ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਉਹਨਾਂ ਨੇ ਬਹੁਤ ਮਾੜੀ ਸ਼ਬਦਾਵਲੀ ਦਾ ਜਿਹੜਾ ਕਿ ਯੂਜ਼ ਕੀਤਾ। ਔਰ ਉਸ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦੀ ਪੰਜਾਬ ਹੀ ਨਹੀਂ ਬਲਕਿ ਦੇਸ਼ ਭਰ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਨੈਟਵਰਕ ਹੈ, ਉਹਨਾਂ ਦੇ ਉੱਤੇ ਲੋਕ ਆ ਜਿਹੜੇ ਪੰਜਾਬ ਦੇ ਉਹ ਥੂ ਥੂ ਕਰ ਰਹੇ ਨੇ।
ਕਿ ਇਹ ਬਾਬਾ ਨਹੀਂ ਹੋ ਸਕਦਾ, ਇਹ ਇੱਕ ਬਹੁਤ ਵੱਡਾ ਸਿਆਸਤਦਾਨ ਹੈ। ਸਰਸੇ ਵਾਲੇ ਦਾ ਅੰਜਾਮ ਕੀ ਹੋਇਆ ਉਹ ਪੂਰੀ ਦੁਨੀਆ ਜਾਣਦੀ ਹੈ। ਉਸ ਤੋਂ ਵੱਡਾ ਨੈਟਵਰਕ ਤਾਂ ਇਸ ਬਾਬੇ ਦਾ ਨਹੀਂ ਹੈ। ਪਰ ਸਰਸੇ ਵਾਲੇ ਸਾਧ ਨੇ ਆਪਣਾ ਜਦੋਂ ਉਹਦਾ ਪਾਪ ਦਾ ਘੜਾ ਭਰਿਆ ਨਾ, ਤੇ ਉਹਦੀ ਹਾਲਤ ਕੀ ਅੱਜ ਇਹ ਵੀ ਸਾਰਿਆਂ ਨੂੰ ਆਲਰੇਡੀ ਪਤਾ ਹੈ। ਪਰ ਜਿਹੜਾ ਡੇਰਾ ਬਿਆਸ ਵਾਲਾ ਗੁਰਿੰਦਰ ਸਿੰਘ ਢਿੱਲੋਂ ਬਾਬਾ ਆਪਣੇ ਆਪ ਨੂੰ ਉਹ ਬਾਬਾ ਕਹਿੰਦਾ, ਪਰ ਸਿਆਸੀ ਧਿਰਾਂ ਦੇ ਵਿੱਚ ਅੱਜ ਤੋਂ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਯਾਨੀ Bikram Singh Majithia ਨੂੰ ਉਹਨੇ ਆਪਣਾ ਆਪਣੇ ਆਪ ਦੇ ਮੂੰਹ ਦੇ ਵਿੱਚੋਂ ਇਹ ਗੱਲ ਕਹੀ, ਕਹਿੰਦਾ ਮੇਰਾ ਦੋਸਤ ਹੈ। ਤਾਂ ਪੰਜਾਬ ਦੇ ਅੰਦਰ ਚਰਚਾ ਹੋਰ ਛਿੜ ਗਈ ਹੈ। ਕਹਿੰਦੇ ਜੀ Bikram Singh Majithia ਤਾਂ ਚਿੱਟੇ ਦਾ ਤਸਕਰ ਹੈ, ਬਹੁਤ ਵੱਡਾ ਸਮਗਲਰ ਹੈ, ਕਿਉਂਕਿ ਇਹ ਭੋਲੇ ਨੇ ਸਾਬਤ ਕੀਤਾ। ਜੇਕਰ ਕੋਈ ਇਹ ਗੱਲ ਕਵੇ ਕਿ ਸਾਬਤ ਕਿਵੇਂ ਹੋਊ, ਭੋਲੇ ਨੇ ਕਿਹਾ ਜਿਹੜਾ ਉਹਦੇ ਨਾਲ ਫੜਿਆ ਗਿਆ ਸੀ ਇਹਨਾਂ ਦੀ ਸਰਕਾਰ ਦੇ ਹੀ ਅੰਦਰ। ਤਾਂ ਹੁਣ ਬਾਬੇ ਨੂੰ ਲੈ ਕੇ ਕਹਿੰਦੇ ਬਿਕਰਮ ਮਜੀਠੀਆ ਦਾ ਜੋ ਉਹ ਦੋਸਤ ਹੈ ਤਾਂ ਇਹ ਵੀ ਚਿੱਟੇ ਦਾ ਫਿਰ ਸਮਗਲਰ ਹੋਣਾ। ਹਾਲਾਂਕਿ ਬਾਬੇ ਨੂੰ ਬਹੁਤ ਸਾਰੀਆਂ ਗੱਲਾਂ ਹੋਰ ਵੀ ਕਹੀਆਂ ਜਾ ਰਹੀਆਂ ਨੇ। ਕਹਿੰਦੇ ਇਹਦੀ ਕਈ ਕਰੋੜਾਂ ਦੀ ਕੋਠੀ ਹੈ ਇੱਕ ਚੰਡੀਗੜ੍ਹ ਦੇ ਅੰਦਰ, ਬੰਗਲਾ। ਉਹ ਬਾਬੇ ਗੁਰਿੰਦਰ ਸਿੰਘ ਢਿੱਲੋਂ ਨੇ ਕਿੱਥੋਂ ਲਿਆਂਦਾ? ਸਾਡੇ ਹੀ ਪੰਜਾਬ ਦੀਆਂ ਔਰ ਪੂਰੇ ਦੇਸ਼ ਭਰ ਦੀਆਂ ਸੰਗਤਾਂ ਦੇ ਪੈਸੇ ਦੇ ਨਾਲ ਉਸ ਬੰਗਲੇ ਨੂੰ ਖਰੀਦਿਆ ਗਿਆ। ਫਿਰ ਵੱਡੀਆਂ ਵੱਡੀਆਂ ਗੱਡੀਆਂ ਤੇ ਘੁੰਮਦਾ, ਮਰਸਡੀ ਗੱਡੀਆਂ ਹੁੰਦੀਆਂ ਉਹਦੇ ਕੋਲੇ, ਬਹੁਤ ਸਾਰੇ ਆਪਦੇ ਹੈਲੀਕਾਪਟਰ ਵੀ ਉਹਦੇ ਕੋਲੇ ਇੱਕ ਆਪਦਾ, ਬਹੁਤ ਸਾਰਾ, ਯਾਨੀ ਇੱਕ ਸਾਮਰਾਜ ਖੜਾ ਕਰਨ ਦੀ ਲਗਾਤਾਰ ਕੋਸ਼ਿਸ਼ ਇਹਨਾਂ ਡੇਰੇ ਵਾਲੇ ਜਿਹੜੇ ਕਿ ਸਾਧਾਂ ਦੁਆਰਾ ਕੀਤੀ ਜਾ ਰਹੀ ਹੈ। ਇਹ ਪੰਜਾਬ ਭਰ ਦੇ ਲੋਕਾਂ ਦੀ ਵੱਡੀ ਚਰਚਾ ਫੇਰ ਤੋਂ ਛਿੜਨੀ ਸ਼ੁਰੂ ਹੋ ਗਈ ਹੈ, ਕਿਉਂਕਿ ਪਹਿਲਾਂ ਡੇਰਾ ਜਿਹੜਾ ਕਿ ਸਰਸੇ ਵਾਲਾ, ਇੱਥੋਂ ਜੰਗ ਸ਼ੁਰੂ ਹੁੰਦੀ ਹੈ, ਫੇਰ ਪੰਜਾਬ ਦੇ ਅੰਦਰ ਆਲਰੇਡੀ ਪੰਜਾਬ ਦੇ ਲੋਕ ਜਾਣ ਚੁੱਕੇ ਕਿ ਇਹ ਡੇਰੇ ਨਹੀਂ ਹੈ, ਇਹ ਦਰਅਸਲ ਦੇ ਵਿੱਚ ਆਪਣੇ ਆਪ ਦੇ ਅੰਦਰ ਇੱਕ ਸਰਕਾਰ ਹੈ, ਜਿਹੜੀ ਕਿ ਹੁਣ ਸਰਕਾਰਾਂ ਨੂੰ ਝੁਕਾਉਣ ਦੀ ਗੱਲ ਕਰਦੀ ਹੈ, ਕਦੇ ਕਿਸੇ ਵੱਲ ਇਸ਼ਾਰਾ ਕਰਦੀ ਹੈ। Bikram Singh Majithia ਦਾ ਸਾਥ ਦੇ ਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਹੁਤ ਮਾੜਾ ਕੀਤਾ। ਇਹ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲਾਂ ਸਾਹਮਣੇ ਆ ਰਹੀਆਂ, ਔਰ ਜਿਹੜੀਆਂ ਸੰਗਤਾਂ ਬਾਬੇ ਦੇ ਨਾਲ ਜੁੜੀਆਂ ਸੀ ਉਹਨਾਂ ਸੰਗਤਾਂ ਦੇ ਵਿੱਚ ਵੀ ਬਹੁਤ ਵੱਡੀ ਚਰਚਾ ਕਿ ਬਾਬਾ ਜਿਹੜਾ ਅਸੀਂ ਤਾਂ ਪਹਿਲਾਂ ਵਾਲੇ ਬਾਬਿਆਂ ਕਰਕੇ ਆਉਂਦੇ ਸੀ, ਇਹ ਬਾਬਾ ਬਾਬਾ ਨਹੀਂ ਹੈ, ਇਹ ਕੋਈ ਸਿਆਸਤਦਾਨ ਹੈ। ਆਉਣ ਵਾਲੇ ਸਮੇਂ ਦੇ ਅੰਦਰ ਇਹੀ ਬਾਬਾ ਤੁਹਾਨੂੰ ਮੁੱਖ ਮੰਤਰੀ ਬਣਦਾ ਦਿਖਾ ਦਿਆਂਗੇ, ਕਿਉਂਕਿ ਇਹ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ। ਪੰਜਾਬ ਦੇ ਲੋਕ ਕਹਿੰਦੇ ਨੇ ਬਾਬਾ ਹੁਣ ਉਧਰੋਂ ਤਾਂ ਰਿਟਾਇਰ ਹੋ ਗਿਆ ਡੇਰੇ ਚੋਂ, ਇੱਧਰਲੇ ਪਾਸੇ ਬਾਬਾਗਿਰੀ ਨਹੀਂ ਹੁਣ ਨੇਤਾਗਿਰੀ ਚੱਲੂਗੀ। ਸੋ ਇਹਨਾਂ ਗੱਲਾਂ ਦੇ ਉੱਤੇ ਤੁਹਾਡਾ ਕੀ ਕਹਿਣਾ ਕਿ Bikram Singh Majithia Nabha ਦੀ ਜੇਲ੍ਹ ਦੇ ਵਿੱਚ ਵਾਪਸ ਜਾਣਗੇ? ਤੁਹਾਡੇ ਵੀ ਇਸ ਵਿਸ਼ੇ ਦੇ ਉੱਤੇ ਕਮੈਂਟ ਜ਼ਰੂਰ ਕਰਨੇ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ।